ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? ਆਈ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਬਖਸ਼ਣ। ਤੇ ਆਜੋ ਆਪਾਂ ਅੱਜ ਪਾਸਤਾ ਸੌਸ, ਮਕਰੋਨੀ ਸੌਸ ਜਿਹੜੀ ਆਪਾਂ ਵਾਈਟ ਸੌਸ ਉੱਥੋਂ ਲਿਆਉਂਦੇ ਬਾਜ਼ਾਰ ਤੋਂ, ਆਪਾਂ ਘਰੇ ਤਿਆਰ ਕਰਦੇ। ਪਹਿਲਾਂ ਆਪਾਂ ਪੈਨ ਦੇ ਵਿੱਚ ਦੇਸੀ ਘਿਓ ਲੈ ਲਿਆ ਸੀ ਮੈਂ ਥੋੜ੍ਹਾ ਜਿਹਾ, ਤੇ ਥੋੜ੍ਹਾ ਜਿਹਾ ਹੀ ਮੈਂ ਲਸਣ ਦੀਆਂ ਤਿੰਨ ਕੁ ਕਲੀਆਂ ਜਿਹੜੀਆਂ ਨਾ ਚੌਪ ਕਰਕੇ ਪਾਈਆਂ ਸੀਗੀਆਂ। ਤੇ ਇੱਧਰ ਆਪਾਂ ਨੇ ਨਾਲ ਮੈਦਾ ਪਾ ਲਿਆ ਦੋ ਤੋਂ ਤਿੰਨ ਚਮਚੇ, ਵੀ ਖਾਣੇ ਵਾਲੇ ਜਿਹੜੇ ਚਮਚੇ ਹੁੰਦੇ ਉਹ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ। ਇਹ ਬਹੁਤ ਸੌਖੀ ਆ ਬਣਾਉਣੀ, ਕਿਉਂਕਿ ਆਪਾਂ ਮਾਰਕੀਟ ਤੋਂ ਲਿਆਉਂਦੇ, ਮਾਰਕੀਟ ਤੋਂ ਪਤਾ ਨਹੀਂ ਕਿਵੇਂ ਕਿਵੇਂ ਦੀ ਚੀਜ਼ ਮਿਲਦੀ ਆ, ਤੇ ਅਸੀਂ ਘਰੇ ਹੀ ਤਿਆਰ ਕਰਕੇ ਰੱਖਦੇ। ਤੇ ਇਹ ਕੋਈ ਔਖੀ ਨਹੀਂ ਗੀ ਜ਼ਿਆਦੀ, ਬਹੁਤ ਸੌਖੀ ਆ, ਕਿਉਂਕਿ ਨਾਲੇ ਆਪਾਂ ਆਪ ਖੁਸ਼, ਨਾਲੇ ਬੱਚੇ ਖੁਸ਼, ਸਿਹਤਾਂ ਤੰਦਰੁਸਤੀਆਂ, ਤੰਦਰੁਸਤੀ ਰਹੂਗੀ ਸਿਹਤ ਤਾਂ ਹੀ ਆਪਾਂ ਨੂੰ ਖੁਸ਼ੀ ਮਿਲਦੀ ਹੈ ਨਾ। ਤੇ ਅੱਗੇ ਵੀਡੀਓ ਵੇਖਣ ਤੋਂ ਪਹਿਲਾਂ ਮੇਰੀ ਰਿਕਵੈਸਟ ਆ ਵੀ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੁਹਾਨੂੰ ਨਵੀਆਂ ਨਵੀਆਂ ਰੈਸਪੀਆਂ, ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਤੇ ਇੱਧਰ ਆਪਾਂ ਨੇ ਡੇਢ ਕੁ ਗਲਾਸ ਨਾ ਦੁੱਧ ਪਾ ਲਿਆ, ਨਾਰਮਲ ਟੈਂਪਰੇਚਰ ਵਾਲਾ, ਰੂਮ ਟੈਂਪਰੇਚਰ ਦਾ ਦੁੱਧ ਪਾ ਲਿਆ ਆਪਾਂ ਨੇ, ਵੀ ਜ਼ਿਆਦਾ ਠੰਡਾ ਨਹੀਂ, ਠੰਡਾ ਵੀ ਹੋਵੇ ਤਾਂ ਕੋਈ ਗੱਲ ਨਹੀਂ, ਅਗਰ ਕੱਚਾ ਦੁੱਧ ਹੈਗਾ ਉਹ ਵੀ ਕੋਈ ਗੱਲ ਨਹੀਂ। ਇਹ ਗਰਮ ਕੀਤਾ ਸੀ ਅਸੀਂ, ਡੇਲੀ ਦੁੱਧ ਗਰਮ ਕਰਕੇ ਰੱਖਦੇ, ਤੇ ਇਹ ਗਰਮ ਕੀਤਾ ਹੋਇਆ ਦੁੱਧ ਸੀਗਾ, ਪਹਿਲਾਂ ਕੱਢ ਕੇ ਬਾਹਰ ਰੱਖਤਾ ਸੀਗਾ। ਤੇ ਹੁਣ ਆਪਾਂ ਇਹਨੂੰ ਵੀ ਉਹ ਕਰਾਂਗੇ, ਨਾ ਜ਼ਿਆਦਾ ਸਿਮ ਤੇ ਨਾ ਜ਼ਿਆਦਾ ਤੇਜ਼ ਗੈਸ ਤੇ ਆਪਾਂ ਇਹਨੂੰ ਪਕਾਵਾਂਗੇ, ਨੋਰਮਲ ਜਿਹੀ ਗੈਸ ਤੇ ਪਕਾਵਾਂਗੇ। ਬਹੁਤ ਵਧੀਆ ਬਣਦੀ ਆ, ਬਹੁਤ ਹੀ ਚੰਗੀ ਚੀਜ਼ ਬਣਦੀ ਹੈ। ਤੇ ਇਹਦੇ 'ਚ ਮੈਂ ਨਮਕ ਪਾਇਆ ਥੋੜ੍ਹਾ ਜਿਹਾ, ਤੇ ਥੋੜ੍ਹੀ ਜਿਹੀ ਮੈਂ ਚਿਲੀ ਫਲੈਕਸ ਪਾ ਦਿੱਤੀ। ਤੁਸੀਂ ਪਾਉਣੀ ਆ, ਜੇ ਤੁਸੀਂ ਪਲੇਨ ਵੀ ਬਣਾਉਣੀ, ਪਲੇਨ ਵੀ ਬਣਾ ਸਕਦੇ ਹੋ। ਜੇ ਤੁਸੀਂ ਜ਼ਿਆਦਾ ਉਹ ਬਣਾਉਣੀ ਆ, ਮੀਨਜ਼ ਵੀ ਜ਼ਿਆਦਾ ਸੋਲਟੀ ਵਗੈਰਾ ਪਾਉਣੀ ਜਾਂ ਕੁਛ ਹੋਰ ਵੀ ਪਾਉਣਾ, ਜਿਵੇਂ ਚਿਲੀ ਵੱਧ ਪਾਉਣੀ, ਚਿਲੀ ਫਲੈਕਸ, ਤਾਂ ਉਹ ਵੀ ਪਾ ਸਕਦੇ ਹੋ। ਤੇ ਮੈਂ ਨੋਰਮਲ ਜਿਹਾ ਹੀ ਨਮਕ ਪਾਇਆ ਤੇ ਨੋਰਮਲ ਜਿਹੀ ਮੈਂ ਉਹ ਬਣਾਈ। ਇਹ ਕਿਉਂਕਿ ਬਣਾ ਕੇ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ, ਜ਼ਿਆਦਾ ਲੰਮਾ ਟਾਈਮ ਤਾਂ ਨਹੀਂ ਮੈਂ ਤੁਹਾਨੂੰ ਕਹਿੰਦੀ ਵੀ, ਕਿਉਂਕਿ ਕੈਮੀਕਲ ਵਗੈਰਾ ਲੱਗੇ ਹੁੰਦੇ ਉੱਥੇ, ਤੇ ਆਪਾਂ ਇਹਦੇ ਵਿੱਚ ਕੋਈ ਕੈਮੀਕਲ ਵਗੈਰਾ ਨਹੀਂ ਪਾਇਆ ਗਾ। ਇੱਧਰ ਆਪਣੇ ਦੋ ਸੂਟ ਵੀ ਸਟਿਚ ਕਰ ਲਏ ਸੀਗੇ, ਤੇ ਦੇਖਿਓ ਤੁਸੀਂ ਕਿਵੇਂ ਦੀ ਲੱਗੀ ਸਟਿਚਿੰਗ। ਅਸੀਂ ਨੋਰਮਲ ਜਿਹੇ ਘਰੇ ਪਾਉਣ ਵਾਲੇ ਸੂਟ ਹੀ ਸਟਿਚ ਕੀਤੇ ਸੀਗੇ। ਤੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਆਪਾਂ ਫੇਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਇਹ ਦੋ ਸੂਟ ਸੀਗੇ, ਇੱਕ ਤਾਂ ਇੰਜ ਕਲੀਆਂ ਵਾਲੀ ਲੈਸ ਬਣਾ ਕੇ ਲਾਤੀ, ਕਲੀ ਬਣਾ ਕਲੀ ਦੇ ਟਾਈਪ ਤੇ, ਇੱਕ ਸਿੰਪਲ ਹੀ ਉਹ ਸੀਗੀ। ਲੈਸ ਲੂਸ ਜ਼ਿਆਦਾ ਪਸੰਦ ਤਾਂ ਹੈ ਨਹੀਂ ਗੀ ਮੈਨੂੰ, ਤੇ ਬਟ ਮੈਂ ਚਾਕਾਂ ਚੁੱਕਾਂ ਤੇ ਨਹੀਂ ਲਵਾਉਂਦੀ ਗੀ। ਤੇ ਹਰਪ੍ਰੀਤ ਨੇ ਬਾਹਾਂ ਤੇ ਲਾਤੀ, ਤੇ ਇਹ ਡਿਜ਼ਾਈਨ ਮੈਂ ਉਹਨੂੰ ਦੱਸਿਆ ਸੀ, ਉਹਨੇ ਡਿਜ਼ਾਈਨ ਬਣਾਤਾ, ਥੱਲੇ ਘੇਰੇ ਤੇ ਲਾਤੀ। ਤੇ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਕਮੈਂਟ ਕਰਕੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। Thank you so much video ਨੂੰ ਸਪੋਰਟ ਕਰਨ ਵਾਸਤੇ। ਤੇ ਆਪਾਂ ਫੇਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।